ਰਾਮਗੜ੍ਹ ਸਰਦਾਰਾਂ ਹਲਕਾ ਪਾਇਲ ਵਿਖੇ ਮਨਾਇਆ ਗਿਆ ਤੀਆਂ ਦਾ ਤਿਉਹਾਰ। ਜੀ ਹਾਂ, ਬੀਤੇ ਦਿਨ ਐਤਵਾਰ ਨੂੰ ਪੰਜਾਬ ਦਾ ਪ੍ਰਸਿੱਧ ਤੀਆਂ ਧਿਆਣੀਆਂ ਦਾ ਤਿਉਹਾਰ ਤੀਆਂ ਦਾ ਤਿਉਹਾਰ ਮਨਾਇਆ ਗਿਆ, ਜੋ ਪਿੰਡ ਰਾਮਗੜ੍ਹ ਸਰਦਾਰਾਂ ਹਲਕਾ ਪਾਇਲ ਵਿਖੇ ਮਨਾਇਆ ਗਿਆ। ਇਹ ਤਿਉਹਾਰ ਨਗਰ ਦੇ ਰਾਜਪੂਤ ਭਾਈਚਾਰੇ ਦੀਆਂ ਧੀਆਂ ਭੈਣਾਂ ਨੇ ਰਲ ਮਿਲ ਕੇ ਨਗਰ ਦੇ ਜੱਦੀ ਸਰਦਾਰ ਸਵਰਗੀ ਸਰਦਾਰ ਸਰਜੀਤ ਸਿੰਘ ਦੇ ਬੇਟੇ ਸਰਦਾਰ ਸ਼ਨੀ ਸਿੰਘ ਫੁਲਕਾ ਅਤੇ ਮਣੀ ਸਿੰਘ ਫੁਲਕਾ ਦੇ ਨਾਨੀ ਮਾਤਾ ਸਰਦਾਰਨੀ ਜਸਵੰਤ ਕੌਰ ਚਹਿਲ ਜੀ ਦੇ ਦੇਖ ਰੇਖ ਹੇਠ ਬੜੀ ਹੀ ਧੂਮਧਾਮ ਨਾਲ ਕਰਵਾਇਆ। ਇਸ ਮੌਕੇ ਲੰਗਰ, ਛੋਲੇ ਪੂੜੀਆਂ, ਕੜਾਹ ਪ੍ਰਸ਼ਾਦ ਅਟੁੱਟ ਵਰਤਾਇਆ ਗਿਆ। ਇਸ ਮੌਕੇ ਦੀਪਾ ਕਾਰਖਲ, ਗਿੱਲ ਕਾਰਖਲ, ਨਛੱਤਰ ਸਿੰਘ ਕਾਰਖਲ, ਗੋਲੂ ਕਾਰਖਲ, ਰਵੀ ਕਾਰਖਲ, ਸਰਦਾਰਨੀ ਮਾਤਾ ਜਸਵੰਤ ਕੌਰ ਚਹਿਲ, ਸਵਰਨ ਕੌਰ, ਪਰਮਜੀਤ ਕੌਰ, ਪ੍ਰਦੀਪ ਕੌਰ, ਚਰਨਜੀਤ ਕੌਰ, ਰੇਖਾ ਰਾਣੀ, ਰਣਦੀਪ ਕੌਰ, ਜਸਪਾਲ ਕੌਰ, ਅਮਰਜੀਤ ਕੌਰ, ਕਰਮਜੀਤ ਕੌਰ, ਕਮਲਜੀਤ ਕੌਰ, ਕ੍ਰਿਸ਼ਨਾ ਦੇਵੀ, ਕਿਰਨਦੀਪ ਕੌਰ, ਮੋਨਿਕਾ, ਸੁਖਵਿੰਦਰ ਕੌਰ, ਕਮਲਜੀਤ ਕੌਰ, ਰਣਦੀਪ ਕੌਰ, ਬਲਜੀਤ ਕੌਰ, ਮਾਇਆ ਦੇਵੀ, ਗਗਨਦੀਪ ਕੌਰ, ਚਰਨਜੀਤ ਕੌਰ ਆਦਿ ਅਨੇਕਾਂ ਔਰਤਾਂ ਹਾਜ਼ਰ ਸਨ। ਦੇਖੋ ਮਲੌਦ ਤੋਂ ਹਰਜਿੰਦਰ ਸਿੰਘ ਸਿੱਧੂ ਦੀ ਵਿਸ਼ੇਸ਼ ਰਿਪੋਰਟ। ਜੇਕਰ ਤੁਸੀਂ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਫੋਲੋ ਜ਼ਰੂਰ ਕਰਨਾ।
ਕਰੇ ਭਾਦੋ ਚੰਦਰੀ ਵਿਛੋੜੇ ਪਾਵੇ, ਸਾਉਣ ਦੀ ਅੱਧੀ ਨਾ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ। ਵੀਰ ਮੇਰਾ ਬੱਟ ਦਾ ਰੱਸਾ, ਬਾਬਾ ਸੋਨੇ ਦੀ ਚੂੰਗਲੀ ਆਵੇ। ਵੀਰ ਮੇਰਾ ਬੱਟ ਦਾ ਰੱਸਾ। ਮੱਝੇ ਤੇਰੀ ਸੱਸ ਮਾਰੀ ਦੇ ਮੇਰੇ ਵੀਰ ਨੂੰ, ਤੇਰੀ ਮੱਝ ਮਾਰੀ ਦੇ ਮੇਰੇ ਵੀਰ ਨੂੰ। ਠੰਡ ਪਾਈ ਸੱਸੇ ਤੇਰੀ ਮੱਝ ਮਾਰੀ ਦੇ।
ਅਸਲ ਸਮਾਇਆ ਦੱਸ ਸਾਹਮਣੇ ਉੱਚਾ ਚੁਬਾਰਾ ਪਾਉਣਾ, ਵੱਖਰੇ ਹੋ ਕੇ ਮਰਜ਼ੀ ਕਰਨੀ, ਆਪਣਾ ਹੁਕਮ ਚਲਾਉਣਾ। ਜੇ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕ ਨਾਲੇ ਆਉਣਾ। ਜੇ ਰੱਖਣਾ ਤਾਂ ਤੇਰੀ ਮਰਜ਼ੀ, ਪੇਕੇ ਜਾ ਕੇ ਮੜਕ ਨਾਲੇ ਆਉਣਾ।
ਜੀ ਕਲਰ ਵਿੱਚ ਬੂਟਾ ਤੇਰਾ ਲਾਇਆ ਲੱਗ ਜਾਊਗਾ। ਕਲਰ ਵਿੱਚ ਬੂਟਾ ਤੇਰਾ ਲਾਇਆ ਲੱਗ ਜਾਊਗਾ। ਜਾਏ ਝੂਟਾ ਲੱਗ ਜਾਊਗਾ। ਲਾ ਦੇ ਕਲਰ ਵਿੱਚ ਬੂਟਾ ਤੇਰਾ ਲਾਇਆ ਲੱਗ ਜਾਊਗਾ। ਆਂਦੀਆਂ ਨੂੰ ਦੇ ਲਾਲ ਜੀ ਸਾਡੀ ਵਾਰੀ ਆਈ ਸਾਨੂੰ ਦਿੰਦਾ
ਹਾਂਜੀ ਦੋਸਤੋ, ਇਸ ਟਾਈਮ ਸਾਡੇ ਨਾਲ ਮਾਤਾ ਜਸਵੰਤ ਕੌਰ ਜੀ, ਜੋ ਕਿ ਸਰਦਾਰ ਸਤਜੀਤ ਸਿੰਘ ਜੀ ਫੂਲਕਾ, ਉਹਨਾਂ ਦੇ ਬੇਟੇ ਹਨੀ ਫੂਲਕਾ ਜੀ, ਉਹਨਾਂ ਦੇ ਮਾਤਾ ਜੀ, ਉਹਨਾਂ ਦੇ ਨਾਨੀ ਜੀ ਜ- ਮਾਤਾ ਜਸਵੰਤ ਕੌਰ ਜੀ ਸਾਡੇ ਨਾਲ ਇਸ ਟਾਈਮ ਮੌਜੂਦ ਹਨ, ਜਿਨ੍ਹਾਂ ਦੀ ਸਰਪ੍ਰਸਤੀ ਹੇਠ ਅੱਜ ਰਾਜਪੂਤਾ ਮੁਹੱਲਾ ਰਾਮਗੜ੍ਹ ਸਰਦਾਰਾਂ ਵਾ- ਵਿਖੇ ਜੋ ਕਿ ਤੀਆਂ ਦਾ ਤਿਉਹਾਰ ਮਨਾਇਆ ਗਿਆ। ਆਓ ਆਪਾਂ ਮਾਤਾ ਜਸਵੰਤ ਕੌਰ ਜੀ ਨਾਲ ਵੀ ਗੱਲਬਾਤ ਕਰਦੇ ਹਾਂ। ਉਹਨਾਂ ਦੀ ਉਮਰ ਬਹੁਤ ਆ, ਉਹਨਾਂ ਨੇ ਬਹੁਤ ਕੁਝ ਦੇਖਿਆ ਹੈ ਇਸ ਤਿਉਹਾਰ ਬਾਰੇ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮਾਤਾ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ। ਮਾਤਾ ਜੀ, ਇਹ ਜੋ ਤੀਆਂ ਦਾ ਤਿਉਹਾਰ ਮਨਾਇਆ ਗਿਆ ਬੱਚਿਆਂ ਵੱਲੋਂ, ਲੜਕੀਆਂ ਵੱਲੋਂ, ਕੀ ਕਹਿਣਾ ਚਾਹੋਗੇ?
ਹਾਂ ਬਹੁਤ ਚੰਗਾ ਹੈ, ਭਾਗਾਂ ਵਾਲਿਆਂ ਦੇ ਕਾਰਜ ਹੋ ਗਏ ਪੂਰੇ।
ਜੀ।
ਠੀਕ ਹੈ।
ਹਾਂਜੀ।
ਹਾਂ।
ਅੱਛਾ ਮਾਤਾ ਜੀ, ਤੁਸੀਂ ਬਹੁਤ ਦੇਰ ਬਾਅਦ ਇਸ ਪਿੰਡ ਦੇ ਵਿੱਚ ਆਏ ਹੋ।
ਹੂੰ ਹੂੰ।
ਪਹਿਲਾਂ ਕਿੰਨੇ ਕੁ ਸਾਲ ਹੋ ਗਏ ਇਸ ਪਿੰਡ ਦੇ ਵਿੱਚ ਇਸ ਤਰ੍ਹਾਂ ਪ੍ਰੋਗਰਾਮ ਮਨਾਏ ਨੂੰ, ਤੁਸੀਂ ਦੇਖਿਆ ਹੋਵੇ?
ਕੋਈ ਪਤਾ ਨਹੀਂ ਬੇਟੇ, ਮੈਨੂੰ ਯਾਦ ਨਹੀਂ ਰਹਿੰਦਾ।
ਜੀ। ਜੀ, ਧੰਨਵਾਦ ਬੀਬੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰੇ ਨਾਮ ਅਮਰਜੀਤ ਕੌਰ।
ਕਿਹੜਾ ਪਿੰਡ ਹੈ ਜੀ?
ਰਾਮਗੜ੍ਹ ਸਰਦਾਰਾਂ।
ਅੱਛਾ ਜੀ, ਜੋ ਅੱਜ ਅ, ਲੜਕੀਆਂ ਵੱਲੋਂ ਤੀਆਂ ਮਨਾਈਆਂ ਜਾ ਰਹੀਆਂ ਨੇ, ਤੀ ਧੀਆਂ ਧਿਆਣੀਆਂ ਕੰਨੀਓ, ਕੀ ਕਹਿਣਾ ਚਾਹੋਗੇ?
ਹਾਂਜੀ। ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਗਾਹਾਂ ਨੂੰ ਮਿਲਾਉਂਦੇ ਰਹੀਏ।
ਜੀ।
ਤੇ ਪਹਿਲੀ ਵਾਰ ਇੰਨੇ ਚ- ਸਾਲ ਬਾਅਦੋਂ ਸਟੈਪ ਚੱਕਿਆ ਕੁੜੀਆਂ ਨੇ, ਵੀ ਬਹੁਤ ਚਾਅ ਮਨਾਇਆ ਵਾ ਸੱਭਿਆਚਾਰ ਦਾ।
ਜੀ ਜੀ ਹਾਂਜੀ। ਜੀ।
ਤੇ ਬਾਕੀ ਜਿਹੜੀ ਕ੍ਰਿਸ਼ਨ ਦੇਵੀ ਆ, ਇਹਨਾਂ ਨੇ ਬਹੁਤ ਉੱਤਾ ਕੀਤਾ ਬਾਚਿਆ ਕੁੜੀਆਂ ਨੇ ਰਲ ਮਿਲ ਕੇ।
ਹਾਂਜੀ। ਜੀ। ਜੀ।
ਤੇ ਬਾਕੀ ਅ, ਬਲਜੀਤ ਕੌਰ, ਕਮਲਜੀਤ ਕੌਰ ਤੇ ਸੰਦੀਪ ਕੌਰ, ਪ੍ਰਦੀਪ ਕੌਰ, ਚਰਨਜੀਤ ਕੌਰ, ਮਾਇਆ ਦੇਵੀ ਤੇ ਬਾਕੀ ਕਮਲ ਤੇ ਸੋਮਾ ਰਾਣੀ,
ਹਾਂਜੀ। ਜੀ। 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 ਹਾਂਜੀ। ਜੀ।
ਸੁਖਵਿੰਦਰ ਕੌਰ, ਕ੍ਰਿਸ਼ਨਾ ਦੇਵੀ ਤੇ ਬਾਕੀ ਆਪਣੇ ਮੋਨਿਕਾ, ਕਿਰਨ
ਜੀ। ਜੀ। ਜੀ।
ਸਾਰੀਆਂ ਦੇ ਸਹਿਯੋਗ।
ਸਰਬਜੀਤ ਕੌਰ।
ਜੀ।
ਇਹ ਸਾਰੀਆਂ ਨੇ ਰਲ ਮਿਲ ਕੇ ਸੋਗ ਸੰਜੋਗ ਸਜਾਇਆ, ਗਾਹਾਂ ਨੂੰ ਵੀ ਸਜਾਉਂਦੀਆਂ ਰਹਿਣਗੀਆਂ ਸੱਭਿਆਚਾਰ।
ਜੀ। ਜੀ ਜੀ।
ਵਾਹਿਗੁਰੂ ਇਹਨਾਂ ਨੂੰ ਰਾਜੀ ਖੁਸ਼ੀ ਰੱਖੇ।
ਜੀ, ਮੇਰਾ ਇੱਕ ਸਵਾਲ ਹੋਰ ਹੈ ਜੀ।
ਹਾਂਜੀ।
ਮਾਤਾ ਜੀ, ਤੁਹਾਡੀ ਬਹੁਤ ਉਮਰ ਹੈ, ਤੁਸੀਂ ਕਹਿ ਰਹੇ ਹੋ ਕਿ ਬਹੁਤ ਸਾਲਾਂ ਬਾਅਦ ਤੀਆਂ ਦਾ ਇਹ ਤਿਉਹਾਰ ਮਨਾਇਆ ਗਿਆ।
ਹਾਂਜੀ। ਹਾਂਜੀ।
ਅੱਛਾ, ਇਹ ਧੀਆਂ ਧਰਾਣੀਆਂ ਵੱਲੋਂ ਤੀਆਂ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤਾਂ ਇਹੀ ਮਨਾਉਂਦੀ ਆ ਵੀ ਇਹੀ ਰੁੱਤ ਹੁੰਦੀ ਆ, ਇਕੱਠੇ ਪਿੰਡ ਦੀਆਂ ਹੋ ਕੇ ਬੁੜੀਆਂ ਰਲ ਮਿਲ ਕੇ ਮਿਲ ਲੈਂਦੀਆਂ ਨੇ।
ਜੀ। ਜੀ। ਜੀ।
ਅੱਗੇ ਹੁੰਦਾ ਤੀ ਤਿਉਹਾਰ ਅਤੇ ਆਪਣੇ ਬਹੁਤ ਬਹੁਤ ਖੁਸ਼ੀ ਮਨਾਉਂਦੀਆਂ ਤੀ।
ਜੀ।
ਹੁਣ ਵਾਲੀ ਤਾਂ ਬੱਲੋ ਪਾਉਂਦੀਆਂ ਨਹੀਂ ਕੁੜੀਆਂ ਨੂੰ, ਨਾ ਆਵੇ ਵਿਚਾਰੀਆਂ ਨੂੰ, ਅਤੇ ਬਾਕੀ ਤਾਂ ਮੁੰਡੇ ਕੁੜੀਆਂ ਦੇ ਵਿਆਹ ਕਰਦੀਆਂ ਤੀ, ਬਹੁਤ ਖੁਸ਼ੀ ਮਨਾਉਂਦੀਆਂ ਤੀ।
ਜੀ। ਹਾਂਜੀ।
ਹੁਣ ਹਜੇ ਇਹਨਾਂ ਨੂੰ ਵਿਚਾਰੀਆਂ ਨੂੰ, ਨਿਆਣੀਆਂ ਨੂੰ ਇੰਨਾ ਪਤਾ ਨਹੀਂ।
ਜੀ। ਜੀ।
ਘੱਗਰੇ ਪਾਉਣੇ, ਮਾਰ ਪੱਖੀਆਂ ਹੋਣੀਆਂ ਕੋਲ, ਜੋਟੀਆਂ ਬੰਨਣੀਆਂ, ਕੁੜੀਆਂ ਮੁੰਡਿਆਂ ਦੇ ਵਿਆਹ ਕਰਕੇ ਉੱਧਰੋਂ ਉੱਧਰ ਹੀ ਫੇਰ ਬੱਲੋ ਪਾਉਂਦੀਆਂ ਤੀ ਸੇਕੜਲੇ ਦਿਨ, ਪੀਂਘਾਂ ਝੂਟਣੀਆਂ।
ਜੀ। ਹਾਂਜੀ। ਹਾਂਜੀ, ਪੀਂਘਾਂ ਝੂਟਣੀਆਂ।
ਬਾਕੀ ਇੰਨੀਆਂ ਦੁਕਾਨਾਂ ਲੱਗੀਆਂ ਹੁੰਦੀਆਂ ਤੀ। ਮੈਂ ਆਪਣੇ ਪਿੰਡ ਦਾ ਸੱਭਿਆਚਾਰ ਦੱਸਦੀ ਹਾਂ, ਮਲੌਦ ਮਲੌਦ ਮੇਰੇ ਪੇਕੇ ਆ।
ਜੀ। ਜੀ।
ਵੀ ਜਾਣੀ ਦੀ ਅਸੀਂ ਤੀਆਂ ਦੀ ਬਹੁਤ ਮਹਾਨ ਤੀ, ਕੋਈ ਮੁੰਡਾ ਖੁੰਡਾ ਲਵੇ ਨਹੀਂ ਤੀ ਆਉਂਦਾ ਸਾਡੇ ਨੱਚਦੀਆਂ ਦੇ।
ਜੀ। ਜੀ।
ਬਹੁਤ ਖੁਸ਼ੀ ਮਨਾਈ ਆ ਇਹਨਾਂ ਗੱਲਾਂ ਦੀ।
ਜੀ।
ਵੀ ਮੈਨੂੰ ਚਾਲੀ ਸਾਲ ਹੋ ਗਏ ਵਿਆਹੀ ਨੂੰ, ਮੈਂ ਅੱਜ ਦੇਖੀਆਂ ਨੇ ਤੀਆਂ ਐਤਕੀ।
ਜੀ। ਜੀ, ਰਾਮਗੜ੍ਹ ਸਰਦਾਰਾਂ 'ਚ।
ਹਾਂ, ਰਾਮਗੜ੍ਹ ਸਰਦਾਰਾਂ।
ਜੀ।
ਜੋ ਇਹਨਾਂ ਨੂੰ ਚਾਅ ਉੱਠਿਆ, ਇਹਨਾਂ ਨੇ ਬਹੁਤ ਖੁਸ਼ੀ ਨਾਲ ਐਤਕੀ ਮਨਾਇਆ ਵਾ।
ਜੀ। ਜੀ।
ਹਾਂ।
ਜੀ, ਅੱਛਾ, ਸੁਣਨ ਚ ਆਉਂਦਾ ਮਾਤਾ ਜੀ ਕਿ ਨਾ ਸਾਲ ਬਾਅਦ ਸਾਉਣ ਦੇ ਮਹੀਨੇ ਦੇ ਵਿੱਚ ਜਦੋਂ ਤੀਆਂ ਮਨਾਈਆਂ ਜਾਂਦੀਆਂ ਨੇ, ਕਿ ਆਪਣੇ ਪੇਕੇ ਘਰ ਆਉਂਦੀਆਂ ਨੇ ਕੁੜੀਆਂ ਵਿਆਹੀਆਂ ਹੋਈਆਂ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਚਾਅ ਇਸ ਗੱਲ ਦਾ ਚੜ੍ਹਦਾ, ਕਿ ਇਸ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ। ਹਾਂਜੀ ਹਾਂਜੀ ਹਾਂਜੀ। ਮੈਂ ਤਾਂ ਇਹ ਕਹਿੰਦੀ ਆ ਵੀ ਸਾਲ ਬਾਅਦੋਂ ਧੀਆਂ ਭੈਣਾਂ ਇਕੱਠੀਆਂ ਹੋ ਜਾਂਦੀਆਂ ਨੇ, ਨਹੀਂ ਤਾਂ ਕੰਮਾਂ ਕਾਰਾਂ 'ਚ ਲੱਗ ਜਾਂਦਾ ਵਾ ਵੇਲਾ, ਅਤੇ ਪਿੰਡ ਦੀਆਂ ਮਾਤਾ ਸਾਰੀਆਂ ਭੈਣਾਂ ਦੁੱਖ ਸੁੱਖ ਕਰ ਲੈਂਦੀਆਂ ਨੇ।
ਜੀ। ਹਾਂਜੀ। ਜੀ।
ਇਹੀ ਕਹਿੰਦੀ ਹਾਂ, ਚਾਹੁੰਦੀ ਹਾਂ ਮੈਂ।
ਧੰਨਵਾਦ ਜੀ, thank you.
ਹਾਂ।